ਸਰ, ਜਿਵੇਂ ਤੁਸੀਂ ਦੱਸਿਆ ਵੀ ਸਟੇਜਾਂ ਵੀ ਲਾਉਂਦੇ ਹੋ, ਫਿਰ ਉੱਥੇ ਤੁਹਾਨੂੰ ਵਾਰੀ ਮਿਲ ਜਾਂਦੀ ਹੈ, ਤਾਂ ਕਈ ਕਲਾਕਾਰਾਂ ਦੀ ਅਕਸਰ ਸ਼ਿਕਾਇਤ ਰਹਿੰਦੀ ਹੈ ਵੀ ਸਾਨੂੰ ਮਾਈਕ ਹੀ ਨਹੀਂ ਦਿੰਦੇ ਹੈਗੇ।
ਦੇਖੋ, ਪਹਿਲਾਂ ਤਾਂ ਜੀ ਜਦੋਂ ਅਸੀਂ ਐਲ- ਇਹ ਗਾਇਕੀ ਦੇ ਸਫ਼ਰ ਦੇ ਵਿੱਚ ਆਏ ਸੀ ਦੋਨੇ ਭਰਾ, ਉਦੋਂ ਤਾਂ ਸਾਡੇ ਨਾਲ ਵੀ ਬੜਾ ਕਈ ਥਾਂ 'ਤੇ ਧੱਕਾ ਵੀ ਹੋਇਆ। ਆਪਾਂ ਨੂੰ ਟਾਈਮ ਵੀ ਨਹੀਂ ਮਿਲਦਾ ਸੀਗਾ, ਜਾਂ ਜਦੋਂ ਟਾਈਮ ਉਦੋਂ ਮਿਲਦਾ ਸੀਗਾ ਜਦੋਂ ਸਾਰਾ ਪੈਕਅਪ ਹੋ ਜਾਂਦਾ ਸੀਗਾ ਸਾਰਾ, ਮਜੀਸ਼ੀਅਨਾਂ ਨੇ ਜਿਵੇਂ ਸਾਜ਼ ਆਪਣੇ ਪੈਕ ਕਰ ਲਏ, ਠੀਕ ਹੈ ਜੀ, ਜਾਂ ਮੰਨ ਲਓ ਜਦੋਂ ਟੈਂਟ ਪੱਟਣ ਦੀ ਵਾਰੀ ਆ ਗਈ, ਕੁਰਸੀਆਂ ਇਕੱਠੀਆਂ, ਉਸ ਉਸ ਉਦੋਂ ਸਾਨੂੰ ਟਾਈਮ ਮਿਲਦਾ ਹੁੰਦਾ ਸੀ।
ਜੀ ਜੀ ਜੀ। ਠੀਕ।
ਪਰ ਹੁਣ ਮਹਾਮਾਈ ਦੀ, ਪਟਿਆਲੇ ਵਾਲੀ ਕਾਲੀ ਮਾਤਾ ਦੀ ਬੜੀ ਕਿਰਪਾ ਹੈ ਕਿ ਸਾਡੇ ਚਿਹਰੇ ਦੀ ਪਛਾਣ ਬਣ ਗਿਆ। ਐਜ਼ ਏ ਪੋਲੀਟੀਕਲ ਪਾਰਟੀਆਂ ਦੇ ਪਾਸੇ ਵੀ ਸਾਡਾ ਵਧੀਆ ਹੈ ਗੱਲਬਾਤ ਅਤੇ ਚੱਲਦੇ ਰਹਿੰਦੇ ਨੇ ਜੀ ਪ੍ਰੋਗਰਾਮ, ਆਈ ਜਾਂਦੇ ਨੇ।
ਜੀ ਜੀ। ਜੀ ਜੀ।
ਬਾਕੀ ਹੁਣ ਵੀ ਇੱਕ ਆਪਣਾ ਇੱਕੀ ਤੋਂ ਲੈ ਕੇ ਸਤਾਈ ਤਰੀਕ ਤੱਕ ਦੇਵੀਗੜ੍ਹ ਰੋਡ 'ਤੇ ਭੰਮੂਆ ਪਿੰਡ ਦੇ ਵਿੱਚ ਕਥਾ ਸਮਾਗਮ ਦਾ ਪ੍ਰੋਗਰਾਮ ਆ, ਜਿਹਦੇ ਵਿੱਚ ਮੈਨੂੰ ਇੱਕ ਦਿਨ ਦੀ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ ਉੱਥੇ।
ਜੀ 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 ਜੀ।
ਹਾਂਜੀ।
ਜਿੱਦਾਂ ਤੁਸੀਂ ਕਿਹਾ ਵੀ ਸਟੇਜਾਂ 'ਤੇ ਸਾਡੇ ਨਾਲ ਭਰਾਵਾਂ ਨਾਲ, ਹਨਾ, ਪ੍ਰੀਤ ਭਰਾਵਾਂ ਨਾਲ ਤੁਹਾਡੇ ਨਾਲ ਧੱਕਾ ਹੁੰਦਾ ਰਿਹਾ, ਫਿਰ ਮਨ ਵਿੱਚ ਕਦੇ ਆਇਆ ਨਹੀਂ ਵੀ ਛੱਡ ਦਿੰਦੇ ਆ, ਕੀ ਫਾਇਦਾ ਇੱਧਰ, ਹਨਾ, ਖੱਜਲ ਖੁਆਰ ਹੋਣਾ ਪੈਂਦਾ?
ਹਾਂਜੀ। ਛੋਟਾ ਥੋੜ੍ਹਾ ਜਿਹਾ ਕਰ ਗਿਆ ਸੀਗਾ, ਇਹ ਨਾਲ ਤੁਰਦਾ ਨਹੀਂ ਮੇਰੇ, ਹੁਣ ਵੀ ਤੁਰਦਾ ਨਹੀਂ ਹੈਗਾ, ਪਰ ਮੈਂ ਤਾਂ ਆਪਣਾ ਜਾਂਦਾ ਹੀ ਰਹਿੰਦਾ ਜੀ।
ਜੀ ਜੀ।
ਜਿਵੇਂ ਮੰਨ ਲਓ ਮੈਂ ਕਿਤੇ ਰੋਡ 'ਤੇ ਜਾਣਾ, ਮੰਨ ਲਓ ਮੈਂ ਤੁਹਾਡੇ ਚੰਡੀਗੜ੍ਹ ਆ ਰਿਹਾ, ਠੀਕ ਹੈ, ਮੈਨੂੰ ਰਸਤੇ ਦੇ ਵਿੱਚ ਕਿਤੇ ਫਲੈਕਸ ਲੱਗੀ ਦਿਖ ਗਈ ਤਾਂ ਮੈਂ ਉਹਦੀ ਫੋਟੋ ਖਿੱਚ ਲੈਣੀ ਆ।
ਜੀ। ਹੂੰ। ਜੀ।
ਜਾਂ ਕੋਈ ਮੰਨ ਲਓ ਅਖਬਾਰ ਦੇ ਵਿੱਚ ਪੋਸਟਰ ਰਿਲੀਜ਼ ਹੋਇਆ ਕਿ ਫਲਾਣੀ ਜਗ੍ਹਾ 'ਤੇ ਕਬੱਡੀ ਕੱਪ ਹੋਣਾ, ਕਿ ਇੱਕ ਟੂਰਨਾਮੈਂਟ ਹੋ ਰਿਹਾ, ਜਾਂ ਫਿਰ ਕੋਈ ਸੱਭਿਆਚਾਰਕ ਮੇਲਾ ਹੋ ਰਿਹਾ ਹੈ, ਇੱਦਾਂ ਕੋਈ ਦੁਸਹਿਰੇ ਦੇ ਉੱਤੇ ਪ੍ਰੋਗਰਾਮ ਹੋ ਰਿਹਾ, ਮੈਂ ਫਿਰ ਉਹਨਾਂ ਨਾਲ ਰਾਬਤਾ ਕਾਇਮ ਕਰਦਾ ਜਿਹੜੇ ਪ੍ਰਬੰਧਕ ਹੁੰਦੇ ਨੇ।
ਹੂੰ। ਜੀ।
ਜੇ ਉਹ ਕਹਿੰਦੇ ਨੇ ਵੀ ਠੀਕ ਆ, ਤੁਸੀਂ ਸਾਨੂੰ ਆਓ ਮਿਲੋ, ਉਹਨਾਂ ਨੂੰ ਮਿਲ ਕੇ ਆਈਦਾ।
ਹੂੰ ਹੂੰ।
ਬਾਕੀ ਜੇ ਉਹ ਕਹਿਣ ਵੀ ਹਾਂ ਤੁਸੀਂ ਪ੍ਰੋਗਰਾਮ ਕਰ ਦਿਓ ਤਾਂ ਪ੍ਰੋਗਰਾਮ ਕਰ ਦਈਏ। ਜੇ ਕਈ ਵਾਰੀ ਸਾਨੂੰ ਮੰਨ ਲਓ ਸੌ ਦੇ ਵਿੱਚੋਂ ਮੈਂ ਨੱਬੇ ਪ੍ਰੋਗਰਾਮਾਂ 'ਤੇ ਮੈਨੂੰ ਜਵਾਬ ਆ ਚੁੱਕਿਆ ਹੈ, ਦਸ ਪ੍ਰੋਗਰਾਮ ਮੈਂ ਅਟੈਂਡ ਕੀਤੇ ਹੋਣੇ ਨੇ ਜੀ।
ਅੱਛਾ। ਤੁਸੀਂ ਕਿਹਾ ਵੀ ਨੱਬੇ ਪ੍ਰੋਗਰਾਮਾਂ ਵਿੱਚੋਂ ਜਵਾਬ ਆ ਚੁੱਕੇ ਆ, ਕਿਉਂ? ਰੀਜ਼ਨ ਕੀ ਨੇ, ਕਾਰਨ ਕੀ ਨੇ?
ਕਾਰਨ ਇੱਦਾਂ ਨੇ ਕਿ ਦੇਖੇ ਜਿਹੜੇ ਸਾਡੇ ਗਾਣੇ ਨੇ ਨਾ, ਉਹ ਸਾਡੇ ਹੁਣ ਤੱਕ ਚਾਰ ਟਰੈਕ ਆਏ ਨੇ ਸਾਡੇ।
ਜੀ।
ਉਹ ਹੁਣ ਜਿਹੜੇ ਮੁੰਡੇ ਨੇ ਅੱਜ ਕੱਲ੍ਹ ਦੇ ਨਵੇਂ, ਜਿਹੜਾ ਨਵਾਂ ਯੂਥ ਆ, ਉਹ ਜਿਹੜੇ ਸਿੰਗਰ ਚੱਲ ਰਹੇ ਨੇ, ਜਿਨ੍ਹਾਂ ਦੇ ਚਿਹਰੇ ਦੀ ਪਛਾਣ ਆ, ਜਿਨ੍ਹਾਂ ਦੇ ਗਾਣੇ 'ਤੇ ਵਧੀਆ ਵੀਡੀਓ ਬਣੀ ਵੀ ਆ, ਵਧੀਆ ਚੈਨਲਾਂ 'ਤੇ ਪ੍ਰੋਗਰਾਮ ਜਿਨ੍ਹਾਂ ਦੇ ਹੋ ਚੁੱਕੇ ਨੇ, ਅਗਲਾ ਕਹਿੰਦਾ ਉਹ ਫਲਾਣੇ ਵੱਡੇ ਸਿੰਗਰ ਨੂੰ ਬੁਲਾਉਣਾ ਆਪਾਂ ਨੇ।
ਹੂੰ। ਜੀ। ਜੀ।
ਅਸੀਂ ਹਜੇ ਛੋਟੇ ਸਿੰਗਰਾਂ ਦੇ ਵਿੱਚ ਸਾਡਾ ਨਾਮ ਆਉਂਦਾ ਜੀ।
ਜੀ ਜੀ।